ਇੱਕ ਇੱਕ ਪਲ ਅੱਖਾਂ ਥਾਣੀ ਦੀ, ਇੱਕ ਇੱਕ ਪਲ ਅੱਖਾਂ ਥਾਣੀ ਦੀ ਜਾ ਰਿਹਾ ਆ। ਕਿਵੇਂ ਉਹਨੇ ਟਿੱਚਰਾਂ ਕਰਨੀਆਂ, ਥੱਲੇ ਗੱਲ ਨਹੀਂ ਸੀ ਡਿੱਗਣ ਦਿੰਦਾ ਹੁੰਦਾ, ਆਪਦੇ ਕੋਲੋਂ ਕਰੈਕਟਰ ਸਿਰਜ ਲੈਣੇ, ਆਪਣੇ ਕੋਲੋਂ ਘੜਤਾਂ ਘੜ ਲੈਣੀਆਂ। ਹਾਸੇ ਤੋਂ ਬਗੈਰ ਦੂਜੀ ਕੋਈ ਕਦੇ ਗੱਲ ਹੀ ਨਹੀਂ ਸੀ ਕਰਦਾ, ਕਦੀ ਨਹੀਂ ਸੀ ਕਰਦਾ ਹੈਗਾ। ਪਤਾ ਆ ਵੀ ਸਾਡੇ ਨਾਲ ਦਾ, ਸਾਡੇ ਵਿੱਚ ਬਹਿਣ ਉੱਠਣ ਵਾਲਾ, ਸਾਡੇ ਸਾਹਮਣੇ ਵੱਡਾ ਹੋਇਆ, ਸਾਡੇ ਸਾਹਮਣੇ ਪੁੰਗਰਿਆ, ਸਾਡਾ ਬਹੁਤ ਪਿਆਰਾ ਅਜ਼ੀਜ਼ ਦੋਸਤ ਸਾਡੇ ਚੋਂ ਚਲਿਆ ਗਿਆ। ਆਪਦੀ ਕਿਸਮਤ ਆਪਦੇ ਹੱਥਾਂ ਨਾਲ ਲਿਖਾ ਕੇ ਲਿਆਇਆ ਸੀ, ਜੋ ਸੋਚਿਆ ਉਹ ਬਣਿਆ। ਹਰ ਇੱਕ ਸ਼ੌਂਕ, ਦੋ ਦੋ ਮੋਟਰਸਾਈਕਲ ਕਾਲਜ ਦੇ ਟਾਈਮ 'ਚ ਹੁੰਦੇ ਸੀ, ਉਹਦੇ ਪਿਤਾ ਜੀ ਉਹਦੇ ਸਾਰੇ ਸ਼ੌਂਕ ਪੂਰਦੇ ਸੀ, ਮਾਤਾ ਜੀ ਸਾਰੇ ਸ਼ੌਂਕ ਪੂਰਦੇ ਸੀ। ਜੋ ਉਹਨੇ ਸੋਚਿਆ, ਕੋਈ ਸੰਘਰਸ਼ ਨਹੀਂ ਕਰਿਆ ਹੈਗਾ। ਪਰ ਸ਼ਾਇਦ ਉਸ ਤੋਂ ਵੀ ਵੱਡੀ ਮਾੜੀ ਕਿਸਮਤ ਸੀਗੀ ਕਿ ਉਹਨੂੰ ਸਮਾਂ ਘੱਟ ਦਿੱਤਾ ਹੋਇਆ ਸੀ ਕੁਦਰਤ ਨੇ। ਜੋ ਕਿ ਸਾਡੀ ਸਰਕਾਰ ਹੀ ਕਿਹਾ ਗਿਆ ਸੀਗਾ, ਸਾਡੀ ਸਰਕਾਰ ਨੇ ਸਾਡੇ ਬਾਰੇ ਕੀ ਸੋਚਣਾ ਆ? ਨਹੀਂ ਸੋਚਦੇ, ਸਭ ਆਪਦੇ ਬਾਰੇ ਸੋਚਦੇ ਆ। ਸਭ ਨੇ ਜਿਹੜੇ ਤਖਤੇ ਪਲਟਾਉਣੇ ਸੀ, ਆਪਦੇ ਵਾਸਤੇ ਪਲਟਾਉਣੇ ਸੀ। ਇਹ ਪਲਟੇ ਹੋਏ ਤਖਤਿਆਂ ਦਾ ਕਿ ਜ਼ਿੰਦਗੀਆਂ ਪਲਟ ਦਿੱਤੀਆਂ ਨੇ। ਦੇਖਿਓ, ਕਿਸੇ ਦੇ ਘਰ ਦਾ ਮੂੰਹ ਦੂਜੇ ਪਾਸੇ ਕਰਕੇ ਰੱਖ ਦਿੱਤਾ ਹੋਇਆ ਆ। ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਅਫਸੋਸ ਹੁੰਦਾ ਹੋਊ। ਮੀਡੀਆ ਤੁਰਿਆ ਫਿਰਦਾ ਆ, ਫੋਟੋਆਂ ਕਰਾ ਲਓ, ਬਾਈਟਾਂ ਕਰਾ ਲਓ ਜੀ, ਫਲਾਨਾ ਵੀ ਆ ਗਿਆ ਜੀ, ਧਮਕਾਨਾ ਵੀ। ਗੱਲ ਹੈਗੀ ਕਿ ਅਹਿਸਾਸ ਕਰਕੇ ਆਓ ਨਾ, ਜੇ ਅਹਿਸਾਸ ਕਰਕੇ ਆਉਣਗੇ ਤਾਂ ਐਲਾਨ ਕਰਕੇ ਵੀ ਆਉਂਦੇ। ਮੈਨੂੰ ਲੱਗਦਾ ਜਦੋਂ ਅਹਿਸਾਸ ਨਹੀਂ ਹੈਗਾ, ਐਲਾਨ ਕਾਹਦਾ ਹੋ ਜਾਣਾ ਆ? ਕਿਉਂਕਿ ਸਭ ਤੋਂ ਵੱਧ ਪੈਸਾ ਅਸੀਂ ਆਹ ਜਿਹੜੀ ਸਾਡੀਆਂ ਪ੍ਰਧਾਨ ਮੰਤਰੀ ਯੋਜਨਾ ਅਧੀਨ ਜਾਂਦੀਆਂ ਸੜਕਾਂ, ਉਹਨਾਂ 'ਤੇ ਹੀ ਖਰਚ ਕਰਦੇ ਹਾਂ। ਟੋਲ ਵੀ ਦਿੰਦੇ ਹਾਂ, ਪਹਿਲਾਂ ਗੱਡੀਆਂ 'ਤੇ ਟੈਕਸ ਦਿੰਦੇ ਹਾਂ, ਹੋਰ ਕਿੰਨੇ ਟੈਕਸ ਆ, ਉਹ ਸਾਰੇ ਜਾਂਦੇ ਆ ਉੱਧਰ। ਪਤਾ ਨਹੀਂ ਉਹ ਕਿੱਥੇ ਵਰਤਦੇ ਨੇ। ਜਿਹੜੇ ਮੁੰਡੇ ਨੇ ਇੰਨੀ ਮਿਹਨਤ ਕੀਤੀ ਜ਼ਿੰਦਗੀ 'ਚ, ਆਪਦਾ ਇੰਨਾ ਧਿਆਨ ਰੱਖਿਆ, ਆਪਦੇ ਸਰੀਰ ਨੂੰ ਪੂਰਾ ਪਵਿੱਤਰ ਰੱਖਿਆ, ਜਿਹਦੇ ਅੰਦਰ ਕਦੇ ਕੋਈ ਨਸ਼ਾ, ਕੋਈ ਮਾਸ ਮੀਟ ਨਹੀਂ ਗਿਆ, ਉਹ ਅੱਜ ਸਾਡੀਆਂ ਸਰਕਾਰਾਂ ਦੀ ਬਹੁਤ ਵੱਡੀ ਗਲਤੀ ਦੇ ਕਰਕੇ ਦੁਨੀਆ ਤੋਂ ਚਲਿਆ ਗਿਆ। ਹਰ ਬੰਦੇ ਨੇ ਗੋਰਖ ਧੰਦਾ ਚਲਾਇਆ ਹੋਇਆ, ਸਰਕਾਰਾਂ ਨੇ ਗੋਰਖ ਧੰਦਾ ਚਲਾਇਆ ਹੋਇਆ, NGO ਨੇ ਗੋਰਖ ਧੰਦਾ ਚਲਾਇਆ ਹੋਇਆ, ਜਿਨ੍ਹਾਂ ਦੀ ਭੇਟ ਸਾਡੇ ਨੌਜਵਾਨ ਚੜ੍ਹਦੇ ਆ। ਮਾਂ ਦਾ ਪੁੱਤ ਚਲਿਆ ਗਿਆ, ਛੋਟੇ ਛੋਟੇ ਜਵਾਕਾਂ ਦਾ ਪਿਓ ਚਲਿਆ ਗਿਆ, ਉਹ ਵਿਚਾਰੀ ਹਮਸਫਰ ਜਿਹਦੀ ਸਾਰੀ ਜ਼ਿੰਦਗੀ ਪਈ ਆ।
ਰਾਜਵੀਰ ਜਵੰਦਾ ਦੀ ਦੇਹ ਅੱਜ ਪੰਜਾਂ ਤੱਤਾਂ ਵਿੱਚ ਲੀਨ ਹੋ ਗਈ ਆ, ਪਰ ਰਾਜਵੀਰ ਜਵੰਦਾ ਦਾ ਨਾਲ ਜੋ ਹੋਇਆ ਨਾ, ਉਹ ਬੜੇ ਸਵਾਲ ਖੜ੍ਹੇ ਕਰਤਾ। ਇਸ ਸਮੇਂ ਮੇਰੇ ਨਾਲ ਸਰਗੀ ਵੜਿੰਗ ਮੌਜੂਦ ਹੈ। ਰਾਜਵੀਰ ਜਵੰਦਾ ਇਹਨਾਂ ਨੂੰ ਭੈਣ ਵੀ ਆਖਦਾ ਸੀਗਾ। ਬੜੀ ਵਾਰੀ ਤੁਸੀਂ ਉਹ ਸ਼ਖਸ ਸੀ ਜਿਨ੍ਹਾਂ ਨੇ ਮੈਨੂੰ ਰਾਜਵੀਰ ਨਾਲ ਮਿਲਵਾਇਆ ਸੀ। ਮੈਂ ਵੀ ਨਹੀਂ ਕਦੇ ਸੋਚਿਆ ਸੀਗਾ ਵੀ ਇਹ ਸਭ ਕੁਝ ਦੇਖਣਾ ਪਊਗਾ। ਮੈਂ ਪਹਿਲਾਂ ਕਹਿੰਦਾ ਸਵਾਲ ਪੁੱਛਣ ਦਾ ਮਨ ਨਹੀਂ ਕਰਦਾ, ਪਰ ਰਾਜਵੀਰ ਦੇ ਕੇਸ 'ਚ ਨਾ ਸਵਾਲ ਪੁੱਛਣੇ ਬਣਦੇ ਵੀ ਨੇ ਵੀ ਅਸਲ ਦੇ ਵਿੱਚ ਉਹ ਰਾਜਵੀਰ ਜਿਹੜਾ ਟੈਕਸ ਦੇ ਰਿਹਾ ਸੀ, ਰਾਜਵੀਰ ਵੀ ਕਾਊ ਸੈਸ ਦੇ ਰਿਹਾ ਸੀ, ਪਰ ਉਸ ਦੀ ਮੌਤ ਜਿਹੜੀ ਹੋਈ ਉਹ ਕਿਸ ਤਰੀਕੇ ਨਾਲ ਹੋਈ, ਉਹਨੂੰ ਫਸਟ ਏਡ ਵੀ ਨਹੀਂ ਮਿਲ ਪਾਈ। ਇਸ ਲਈ ਅਸੀਂ ਸਵਾਲ ਪੁੱਛਦੇ।
ਦੇਖੋ, ਜ਼ਿੰਦਗੀ 'ਚ ਕਹਿੰਦਾ ਜੀਵਨ ਮਿਲਿਆ ਤੇ ਵਾਪਸ ਵੀ ਕੁਦਰਤ ਨੇ ਲੈਣਾ ਆ, ਪਰ ਬੇਵਕਤਾ ਅਣਹੋਈ ਮੌਤ ਜਾਣਾ, ਇਹ ਨਾ ਸਹਿਣਾ ਬਹੁਤ ਮੁਸ਼ਕਲ ਹੋ ਜਾਂਦਾ, ਉਹ ਵੀ ਖਾਸ ਤੌਰ 'ਤੇ ਜਿੱਥੇ ਸਾਡੀਆਂ ਸਰਕਾਰਾਂ ਦੀਆਂ ਗਲਤੀਆਂ ਹੋਣ। ਕਿਉਂਕਿ ਜਦੋਂ ਅਸੀਂ ਪੈਸਾ ਦਿੰਦੇ ਹਾਂ, ਚਾਹੇ ਰੋਡ ਟੈਕਸ ਹੋ ਗਿਆ, ਸਾਡੇ ਬਿਜਲੀ ਦੇ ਬਿੱਲਾਂ 'ਚ ਗਊ ਟੈਕਸ ਲੱਗ ਕੇ ਆਉਂਦਾ ਆ। ਅਸੀਂ ਅੱਜ ਜੇ ਅਸੀਂ ਨਹੀਂ ਸੀ ਸਾਂਭ ਸਕਦੇ, ਅਸੀਂ ਪ੍ਰਾਈਵੇਟਕਰਨ ਕਰ ਦਿੱਤਾ, ਅਤੇ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੂੰ ਅਸੀਂ ਦਿੱਤੀ ਹੋਈ ਆ, ਦਾਰਮਦਾਰ ਦਿੱਤਾ ਹੋਇਆ, ਟੋਲ ਬਣਾਏ ਹੋਏ ਆ, ਉਹਨਾਂ ਦਾ ਪਹਿਲਾਂ ਫਰਜ਼ ਬਣਦਾ ਆ ਕਿ ਜਗ੍ਹਾ ਜਗ੍ਹਾ ਐਂਬੂਲੈਂਸ ਖੜ੍ਹੀਆਂ ਕਰਨ। ਜਿਵੇਂ ਹੁਣ ਉਹਦੇ ਸੱਟ ਲੱਗ ਗਈ ਸੀ, ਚਲੋ ਜਾਨਵਰ ਸੀ, ਅੱਗੇ ਆ ਗਿਆ, ਪਰ ਗੱਲ ਹੈਗੀ ਆ ਕਿ ਜਦੋਂ ਉਹ ਡਿੱਗਿਆ ਪਿਆ, ਕਿਹੜੇ ਹਾਲਾਤਾਂ 'ਚ ਡਿੱਗਿਆ ਸੀ, ਉਹ ਤਾਂ ਸਿਰਫ ਜਿਹੜੇ ਜਿਹੜੇ ਇਸ ਫੀਲਡ ਨਾਲ, ਮੈਡੀਕਲ ਫੀਲਡ ਨਾਲ ਸੰਬੰਧਿਤ ਬੰਦੇ ਆ, ਉਹੀ ਦੱਸ ਸਕਦੇ ਆ ਵੀ ਕਿੱਦਾਂ ਹੋ ਸਕਦਾ ਆ। ਉਹਨੂੰ ਸਹੀ ਤਰੀਕੇ ਨਾਲ ਚੱਕਿਆ ਜਾਂਦਾ, ਟਰੀਟ ਕੀਤਾ ਜਾਂਦਾ, ਉਹਦੀ ਜਿਹੜੀ ਹੱਡੀ ਕਰੈਕ ਹੋਈ ਆ, ਹੋ ਸਕਦਾ ਉਹਦੀ ਆਕਸੀਜਨ ਜਿਹੜੀ ਆ ਉਹ ਪ੍ਰੋਪਰ ਜਾਂਦੀ ਰਹਿੰਦੀ, ਕਲੋਟਿੰਗ ਆ ਜਿਹੜੀ ਉਹ ਨਾ ਹੁੰਦੀ। ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਕਿ ਸਾਡੀ ਨਾਕਾਮਯਾਬੀ, ਸਾਡੀ ਸਰਕਾਰਾਂ ਦੀ ਨਾਕਾਮਯਾਬੀ ਦੇ ਕਰਕੇ ਜਿਹੜੀ ਅੱਜ ਅਸੀਂ ਆਹ ਦਿਨ ਦੇਖ ਰਹੇ ਹਾਂ। ਜਿਹੜੇ ਮੁੰਡੇ ਨੇ ਇੰਨੀ ਮਿਹਨਤ ਕੀਤੀ ਜ਼ਿੰਦਗੀ 'ਚ, ਆਪਦਾ ਇੰਨਾ ਧਿਆਨ ਰੱਖਿਆ, ਆਪਦੇ ਸਰੀਰ ਨੂੰ ਪੂਰਾ ਪਵਿੱਤਰ ਰੱਖਿਆ, ਜਿਹਦੇ ਅੰਦਰ ਕਦੇ ਕੋਈ ਨਸ਼ਾ, ਕੋਈ ਮਾਸ ਮੀਟ ਨਹੀਂ ਗਿਆ, ਉਹ ਅੱਜ ਸਾਡੀਆਂ ਸਰਕਾਰਾਂ ਦੀ ਬਹੁਤ ਵੱਡੀ ਗਲਤੀ ਦੇ ਕਰਕੇ ਦੁਨੀਆ ਤੋਂ ਚਲਿਆ ਗਿਆ। ਜਿਹੜੀਆਂ ਅਵਾਰਾ ਗਾਵਾਂ ਫਿਰਦੀਆਂ ਨੇ, ਉਹਨਾਂ ਵਾਸਤੇ ਤੁਸੀਂ ਸਾਡੇ ਤੋਂ ਚਲੋ ਟੈਕਸ ਤਾਂ ਦੂਰ ਗੱਲ ਕਰਦੇ ਹਾਂ, ਜਿਹੜੇ ਚੰਦੇ ਇਕੱਠੇ ਕਰਕੇ ਲੈ ਕੇ ਜਾਂਦੇ ਆ, ਉਹ ਕੀ ਕਰਦੇ ਨੇ? ਹਰ ਬੰਦੇ ਨੇ ਗੋਰਖ ਧੰਦਾ ਚਲਾਇਆ ਹੋਇਆ, ਸਰਕਾਰਾਂ ਨੇ ਗੋਰਖ ਧੰਦਾ ਚਲਾਇਆ ਹੋਇਆ, NGO ਨੇ ਗੋਰਖ ਧੰਦਾ ਚਲਾਇਆ ਹੋਇਆ, ਜਿਨ੍ਹਾਂ ਦੀ ਭੇਟ ਸਾਡੇ ਨੌਜਵਾਨ ਚੜ੍ਹਦੇ ਆ। ਕਿਉਂਕਿ ਅਸੀਂ ਘਰਾਂ 'ਚ ਤਾਂ ਬੈਠ ਕੇ ਨਹੀਂ ਰਹਿ ਸਕਦੇ ਹੈਗੇ। ਸਭ ਨੇ ਸੜਕਾਂ 'ਤੇ ਕੰਮ ਕਰਨਾ, ਰਾਤ ਬਰਾਤੇ ਕੰਮ ਕਰਨਾ ਆ, ਅਤੇ ਅਸੀਂ ਘਰਾਂ 'ਚ ਬੈਠ ਕੇ ਸਾਡਾ ਥੋੜ੍ਹੇ ਸਰ ਜੂਗਾ। ਤੁਸੀਂ ਦੇਖ ਲਓ ਉਹਦਾ ਨਤੀਜਾ, ਮਾਂ ਦਾ ਪੁੱਤ ਚਲਿਆ ਗਿਆ, ਛੋਟੇ ਛੋਟੇ ਜਵਾਕਾਂ ਦਾ ਪਿਓ ਚਲਿਆ ਗਿਆ, ਉਹ ਵਿਚਾਰੀ ਹਮਸਫਰ ਜਿਹਦੀ ਸਾਰੀ ਜ਼ਿੰਦਗੀ ਪਈ ਆ, ਉਹਨੇ ਪਤਾ ਨਹੀਂ ਕੀ ਕਰਨਾ।
ਸਭ ਤੋਂ ਵੱਡੀ ਗੱਲ ਤਾਂ ਤੁਹਾਨੂੰ ਭੈਣ ਕਹਿਣ ਵਾਲਾ ਚਲਾ ਗਿਆ। ਖੁੰਡਾ ਮੈਨੂੰ ਅੱਜ ਵੀ ਯਾਦ ਆ, ਖੁੰਡਾ ਧਾਲੀਵਾਲ ਦੀ ਜਦੋਂ ਸੰਸਕਾਰ ਹੋਇਆ ਸੀ, ਉਸ ਵੇਲੇ ਰਾਜਵੀਰ ਮਿਲਿਆ ਸੀ। ਤੁਸੀਂ ਉਦੋਂ ਕਹਿੰਦੇ ਸੀ ਮੇਰਾ ਪਿਓ ਚਲਾ ਗਿਆ। ਉਦੋਂ ਮੈਂ ਵੀ ਨਹੀਂ ਸੋਚਿਆ ਸੀ, ਤੁਸੀਂ ਵੀ ਨਹੀਂ ਸੋਚਿਆ ਹੋਣਾ ਵੀ ਸਾਨੂੰ ਇੱਥੇ ਵੀ ਆਉਣਾ ਪਊਗਾ।
ਸੋਚ ਹੀ ਨਹੀਂ ਸੀ ਸਕਦੇ। ਜਿਹੜਾ ਬੰਦਾ, ਕਹਿੰਦੇ ਹੁੰਦੇ ਆ ਨਾ ਵੀ ਕੋਈ ਬੰਦਾ ਆਪਣੀ ਜ਼ਿੰਦਗੀ ਨੂੰ ਲੈ ਕੇ ਅਲਗਰਜ਼ੀ ਕਰਦਾ ਆ, ਹੈ ਨਾ, ਕੋਈ ਖਾਣ ਪੀਣ ਗਲਤ ਖਾਂਦਾ ਆ, ਮਾੜੀ ਸੰਗਤ 'ਚ ਬੈਠਦਾ ਆ, ਉਹਦਾ ਤਾਂ ਕੁਛ ਵੀ ਨਹੀਂ ਸੀ, ਕੋਈ ਐਬ ਨਹੀਂ ਸੀਗਾ। ਹਮੇਸ਼ਾ ਆਪਦਾ ਧਿਆਨ ਰੱਖਣਾ, ਆਪਦੇ ਆਸ ਪਾਸ ਦਾ ਧਿਆਨ ਰੱਖਣਾ, ਆਪਣੇ ਸ਼ੌਂਕ ਦਾ, ਅਤੇ ਜਿੰਦਾ ਦਿਲੀ ਨਾਲ। ਜਿਹੜੇ ਲੋਕ ਇੰਨੀ ਮਤਲਬ ਕੇਅਰਫੁਲੀ ਜੀਂਦੇ ਨੇ, ਉਹ ਜਾਂਦੇ ਨੇ ਤਾਂ ਉਹਨਾਂ ਦੀ ਤਕਲੀਫ ਹੋਣੀ ਹੀ ਹੋਣੀ ਆ। ਔਰ ਸੋਚ ਹੀ ਕਿਵੇਂ ਸਕਦੇ ਹਾਂ ਆਪਾਂ, ਕਿਵੇਂ ਸੋਚ ਲਵਾਂਗੇ ਆਪਾਂ? ਸੋਚ ਹੁਣ ਮੇਰੇ ਵਰਗਾ ਆ ਜਿਹੜਾ ਲਥਾਰਜਿਕ ਬੰਦਾ ਆ, ਉਹਨੇ ਉੱਠਣਾ ਮਸਾਂ ਆ, ਅਤੇ ਉਹ ਮੇਰੇ ਵਰਗੇ ਵਾਸਤੇ ਤਾਂ ਸੋਚ ਸਕਦੇ ਆ ਵੀ ਹਾਂ ਇਹਦੀ ਜ਼ਿੰਦਗੀ ਕਿੰਨੀ ਕੁ ਹੋ ਜਾਊ, ਪਰ ਜਿਹੜੇ ਬੰਦੇ ਇੰਨਾ ਆਪਦਾ ਧਿਆਨ ਰੱਖਦੇ ਆ, ਉਹਨਾਂ ਬਾਰੇ ਬੰਦਾ ਸੋਚ ਹੀ ਨਹੀਂ ਸਕਦਾ ਹੈਗਾ।
ਤੁਸੀਂ ਰਾਜਵੀਰ ਦਾ ਸਟਰਗਲ, ਤੁਸੀਂ ਤਾਂ ਉਹਨੂੰ ਸਟਾਰ ਬਣਦਿਆਂ ਦੇਖਿਆ, ਤੁਸੀਂ ਤਾਂ ਉਹਨੂੰ ਕਾਲਜ ਤੋਂ ਦੇਖਿਆ ਕਿੱਦਾਂ ਉਹਨੇ ਜਿਹੜੇ ਯੂਥ ਫੈਸਟ ਕੀਤੇ ਉਹ ਦੇਖਿਆ ਤੇ ਕਿੱਦਾਂ ਉਹ ਸਟਾਰ ਬਣਿਆ। ਬੜਾ ਵੱਡਾ ਸਟਰਗਲ ਹੈ ਰਾਜਵੀਰ ਜਵੰਦੇ ਨੂੰ ਅੱਜ ਜੇ ਪੰਜਾਬ ਜਾਣਦਾ, ਪੂਰੀ ਦੁਨੀਆ ਜਾਣਦੀ ਹੈ, ਤਾਂ ਇਹਦੇ ਪਿੱਛੇ ਬਹੁਤ ਵੱਡਾ ਸਟਰਗਲ ਹੈ। ਅਰਦਾਸਾਂ ਹੋਈਆਂ ਉਸ ਦੇ ਕਰਕੇ, ਤਾਂ ਕਿੰਨਾ ਉਸ ਮੁੰਡੇ ਨੇ ਸਟਰਗਲ ਕੀਤਾ ਉਸ ਦੇ।
ਪਹਿਲੀ ਗੱਲ ਤਾਂ ਮੈਂ ਕਹੂੰਗੀ ਬਹੁਤ ਆਪਦੀ ਕਿਸਮਤ ਆਪਦੇ ਹੱਥਾਂ ਨਾਲ ਲਿਖਾ ਕੇ ਲਿਆਇਆ ਸੀ, ਜੋ ਸੋਚਿਆ ਉਹ ਬਣਿਆ। ਹਰ ਇੱਕ ਸ਼ੌਂਕ, ਦੋ ਦੋ ਮੋਟਰਸਾਈਕਲ ਕਾਲਜ ਦੇ ਟਾਈਮ 'ਚ ਹੁੰਦੇ ਸੀ, ਉਹਦੇ ਪਿਤਾ ਜੀ ਉਹਦੇ ਸਾਰੇ ਸ਼ੌਂਕ ਪੂਰਦੇ ਸੀ, ਮਾਤਾ ਜੀ ਸਾਰੇ ਸ਼ੌਂਕ ਪੂਰਦੇ ਸੀ, ਜੋ ਉਹਨੇ ਸੋਚਿਆ ਕੋਈ ਸੰਘਰਸ਼ ਨਹੀਂ ਕਰਿਆ ਹੈਗਾ। ਪਰ ਸ਼ਾਇਦ ਉਸ ਤੋਂ ਵੀ ਵੱਡੀ ਮਾੜੀ ਕਿਸਮਤ ਸੀਗੀ ਕਿ ਉਹਨੂੰ ਸਮਾਂ ਘੱਟ ਦਿੱਤਾ ਹੋਇਆ ਸੀ ਕੁਦਰਤ ਨੇ। ਉਹ ਵੀ ਮਾੜੀਆਂ ਕਰਤੂਤਾਂ ਜਿਹੜੀਆਂ ਸਾਡੀਆਂ ਸਰਕਾਰਾਂ ਦੀਆਂ, ਉਹਨਾਂ ਦੇ ਕਰਕੇ ਕਿ ਸੜਕਾਂ ਦੇ ਉੱਪਰ ਅਸੀਂ ਕਿਸੇ ਗੱਲ ਦਾ ਧਿਆਨ ਹੀ ਨਹੀਂ ਰੱਖਦੇ, ਅਸੀਂ ਸੋਚਦੇ ਹੀ ਨਹੀਂ ਹੈਗੇ ਕਿ ਇੱਥੇ 24 ਘੰਟੇ ਜ਼ਿੰਦਗੀਆਂ ਨੇ ਚੱਲਣਾ, ਜ਼ਿੰਦਗੀਆਂ ਨੇ ਚੱਲਣਾ। ਉਹ ਅਹਿਸਾਸ ਸਾਡੇ ਜਿਹੜੇ ਅਸੀਂ ਚੁਣੇ ਹੋਏ ਨੁਮਾਇੰਦੇ ਉਹਨਾਂ ਦੇ ਅੰਦਰ ਹੈ ਨਹੀਂ। ਉਹ ਸ਼ਾਇਦ ਸਾਨੂੰ ਸੋਚਦੇ ਨਹੀਂ ਹੈਗੇ ਆਪਦੇ ਜਵਾਕ ਵੀ ਜਿਹੜੀਆਂ ਜ਼ਿੰਦਗੀਆਂ ਤੁਰੀਆਂ ਫਿਰਦੀਆਂ ਉਹਨਾਂ ਦੇ ਘਰਾਂ ਦੇ ਹੀ ਜਵਾਕ ਨੇ।
ਅੱਜ CM ਵੀ ਆਏ, MLA ਆ ਰਹੇ ਨੇ, ਅੱਜ ਉਹ ਐਲਾਨ ਹੀ ਕਰ ਦੇਣ, ਉਹ ਕਹਿ ਹੀ ਦੇਣ ਵੀ ਪੰਜਾਬ 'ਚ ਚਲੋ ਇਸ ਦਾ ਐਕਸੀਡੈਂਟ ਜਿਹੜਾ ਅਸੀਂ ਵੀ ਕਹਿੰਦੇ ਹਿਮਾਚਲ 'ਚ ਹੋਇਆ, ਪਰ ਪੰਜਾਬ 'ਚ ਕਿੰਨੀਆਂ ਮੌਤਾਂ ਹੋ ਰਹੀਆਂ, ਉਹ ਕਹਿ ਹੀ ਦੇਣ ਵੀ ਪੰਜਾਬ 'ਚ ਹੁਣ ਤੁਹਾਨੂੰ ਇਹ ਅਵਾਰਾ ਪਸ਼ੂ ਨਹੀਂ ਨਜ਼ਰ ਆਉਣਗੇ।
ਕਿਵੇਂ ਕਹਿਣਗੇ? ਕਿਉਂਕਿ ਸਭ ਨੇ ਆਪਦੀਆਂ ਜੇਬਾਂ ਭਰਨੀਆਂ ਹੁੰਦੀਆਂ ਨੇ। ਕੋਈ ਕਿਸੇ ਦੇ ਬਾਰੇ ਕੌਣ ਸੋਚਦਾ ਵੀ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਿੰਨੀ ਆਸ ਰੱਖੀ ਹੋਈ ਸੀਗੀ ਕਿ ਸਮਾਂ ਬਦਲੂਗਾ, ਸਾਡੀ ਸਰਕਾਰ ਆਈ ਆ, ਸਾਡੀ ਸਰਕਾਰ ਸਾਡੇ ਬਾਰੇ ਵਿੱਚ ਸੋਚੂਗੀ। ਸਾਡੀ ਸਰਕਾਰ ਹੀ ਕਿਹਾ ਗਿਆ ਸੀਗਾ, ਸਾਡੀ ਸਰਕਾਰ ਨੇ ਸਾਡੇ ਬਾਰੇ ਕੀ ਸੋਚਣਾ ਆ? ਨਹੀਂ ਸੋਚਦੇ, ਸਭ ਆਪਦੇ ਬਾਰੇ ਸੋਚਦੇ ਆ। ਸਭ ਨੇ ਜਿਹੜੇ ਤਖਤੇ ਪਲਟਾਉਣੇ ਸੀ ਆਪਦੇ ਵਾਸਤੇ ਪਲਟਾਉਣੇ ਸੀ। ਇਹ ਪਲਟੇ ਹੋਏ ਤਖਤਿਆਂ ਦਾ ਕਿ ਜ਼ਿੰਦਗੀਆਂ ਪਲਟ ਦਿੱਤੀਆਂ ਨੇ। ਦੇਖਿਓ ਕਿਸੇ ਦੇ ਘਰ ਦਾ ਮੂੰਹ ਦੂਜੇ ਪਾਸੇ ਕਰਕੇ ਰੱਖ ਦਿੱਤਾ ਹੋਇਆ ਆ। ਇਹ ਸਿਰਫ ਜਿਹੜੇ ਇੱਥੇ ਆਉਂਦੇ ਨੇ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਅਫਸੋਸ ਹੁੰਦਾ ਹੋਊ। ਮੀਡੀਆ ਤੁਰਿਆ ਫਿਰਦਾ ਆ, ਫੋਟੋਆਂ ਕਰਾ ਲਓ, ਬਾਈਟਾਂ ਕਰਾ ਲਓ ਜੀ, ਫਲਾਨਾ ਵੀ ਆ ਗਿਆ ਜੀ, ਧਮਕਾਨਾ ਵੀ। ਗੱਲ ਹੈਗੀ ਕਿ ਅਹਿਸਾਸ ਕਰਕੇ ਆਓ ਨਾ, ਜੇ ਅਹਿਸਾਸ ਕਰਕੇ ਆਉਣਗੇ ਤਾਂ ਐਲਾਨ ਕਰਕੇ ਵੀ ਆਉਂਦੇ। ਮੈਨੂੰ ਲੱਗਦਾ ਜਦੋਂ ਅਹਿਸਾਸ ਨਹੀਂ ਹੈਗਾ, ਐਲਾਨ ਕਾਹਦਾ ਹੋ ਜਾਣਾ ਆ।
ਇਹ ਵੀ ਗੱਲ ਚੱਲ ਰਹੀ ਹੈ, ਕਹਿੰਦੇ ਜਦੋਂ ਉਹ ਰਾਈਡਿੰਗ ਕਰਦਾ ਸੀ ਤਾਂ GoPro ਉਹਦੇ ਹੁੰਦਾ ਸੀਗਾ। ਇਹ ਬੜੀ ਸੋਸ਼ਲ ਮੀਡੀਆ 'ਤੇ ਮੈਂ ਗੱਲ ਸੁਣੀ ਆ, ਤੇ ਕਹਿੰਦੇ ਉਸ ਵੇਲੇ ਉਹਦਾ GoPro, ਇਹ ਬੜਾ ਸਵਾਲ ਉੱਠ ਰਿਹਾ, ਉਹ ਕੈਮਰਾ ਰੱਖਦਾ ਹੁੰਦਾ ਸੀ, ਉਹਦੇ ਹੈਲਮਟ 'ਤੇ ਕੈਮਰਾ ਹੁੰਦਾ ਸੀਗਾ।
ਉਹ ਤਾਂ ਜਿੰਨੇ ਵੀ ਰਾਈਡਰ ਆ ਆਲਮੋਸਟ ਸਾਰਿਆਂ ਦੀ ਹੀ ਹੁੰਦਾ ਆ ਕਿ ਉਹ ਵਲੋਗਿੰਗ ਵਗੈਰਾ ਕਰਦੇ ਹੈਗੇ ਆ। ਪਰ ਹੁਣ ਹੋ ਸਕਦਾ ਹੋਵੇ ਕਿਉਂਕਿ ਪਰਿਵਾਰ ਜਿਹੜਾ ਆ ਉਹ ਉਸ ਮਾਨਸਿਕ ਸਥਿਤੀ ਦੇ ਵਿੱਚ ਨਹੀਂ ਹੈਗਾ ਜਿਹੜਾ ਉਹ ਇੱਦਾਂ ਦੇ ਐਵੀਡੈਂਸ ਇਕੱਠੇ ਕਰ ਸਕੇ, ਕਿਉਂਕਿ ਜਿਹਦਾ ਚਲਿਆ ਜਾਂਦਾ ਅਗਲਾ ਕਹਿੰਦਾ ਹੁਣ ਸਾਡੇ ਹੱਥਾਂ 'ਚ ਰਿਹਾ ਹੀ ਹੈ ਨਾ ਵੀ ਹਾਂ ਹੁਣ ਅਸੀਂ ਕੀ ਐਵੀਡੈਂਸ ਇਕੱਠੇ ਕਰਨੇ ਆ।
ਹੁਣ ਸਾਡੇ ਹੱਥਾਂ 'ਚ ਰਿਹਾ ਹੀ ਨਹੀਂ, ਅਸੀਂ ਕੀ ਐਵੀਡੈਂਸ ਇਕੱਠੇ ਕਰ।
ਸੋ ਹੋ ਸਕਦਾ ਮਤਲਬ ਥੋੜ੍ਹੇ ਟਾਈਮ ਤੱਕ, ਜਦੋਂ ਤੱਕ ਉਹ ਥੋੜ੍ਹਾ ਸੰਭਲਣ ਉਦੋਂ ਕੋਸ਼ਿਸ਼ ਕਰਨ ਅਤੇ ਪਰ ਜਿੰਨਾ ਟਾਈਮ ਉਹ ਨਹੀਂ ਮਿਲਦਾ ਹੈਗਾ ਆਪਾਂ ਨਾਲੇ ਉਹਦੇ 'ਚ ਮਿਲ ਕੇ ਪਤਾ ਵੀ ਕੀ ਲੱਗ ਜੂ, ਜਦੋਂ ਪਤਾ ਹੀ ਹੈ, ਕਲੀਅਰ ਆ ਵੀ ਕਿਸ ਵਜ੍ਹਾ ਕਰਕੇ ਹਾਦਸਾ ਹੋਇਆ ਆ, ਹੈ ਨਾ। ਬਸ ਅਖੇ ਜਿਹੀਆਂ ਹੀ ਗੱਲਾਂ ਨੇ, ਪਤਾ ਹੀ ਨਹੀਂ ਹੈਗਾ ਵੀ ਕੀ ਕਿਹਾ ਜਾਵੇ ਇਹਨਾਂ ਚੀਜ਼ਾਂ ਦੇ ਬਾਰੇ ਵਿੱਚ।
ਫਸਟ ਏਡ ਵਿੱਚ ਵੀ ਗਲਤੀ ਹੋਈ।
ਫਸਟ ਏਡ 'ਚ ਤਾਂ ਜਦੋਂ ਬੰਦਾ, ਮੰਨ ਲਓ ਹੁਣ ਮੈਂ ਆ, ਮੇਰੇ ਨਾਲ ਦਾ ਹੋਵੇ, ਉਹਨੂੰ ਕੋਈ ਸੱਟ ਵੱਜੇ, ਆਪਾਂ ਫਟਾਫਟ ਆਪਾਂ ਇਹ ਸੋਚਦੇ ਹੀ ਨਹੀਂ ਹੈਗੇ ਵੀ ਉਹਦੇ ਨਾਲ ਕੋਈ ਵੱਡਾ ਭਾਣਾ ਵਾਪਰਿਆ ਹੋਊਗਾ। ਆਪਾਂ ਹਮੇਸ਼ਾ ਹੀ ਸੋਚਦੇ ਹਾਂ ਵੀ ਠੀਕ ਹੋਊਗਾ, ਆਪਾਂ ਫਟਾਫਟ ਉਹ ਵੀ ਚੱਕ ਲੈਂਦੇ ਹਾਂ ਜਾਂ ਕੁਛ। ਉਹਦੀ ਸਪਾਈਨ ਦੇ ਉੱਪਰ ਪ੍ਰੋਬਲਮ ਸੀਗੀ, ਜਦੋਂ ਉਹਨੂੰ ਬਿਠਾਇਆ ਗਿਆ ਹੋਊਗਾ, ਪਾਣੀ ਪਿਲਾਇਆ ਗਿਆ ਹੋਊਗਾ, ਤਾਂ ਹੋ ਸਕਦਾ ਉਦੋਂ ਹੀ ਉਹਦੀਆਂ ਵੇਨਸ ਵਗੈਰਾ ਜਿਹੜੀਆਂ ਉਹ ਦੱਬ ਗਈਆਂ ਹੋਣ, ਜਿਨ੍ਹਾਂ ਨੇ ਆਕਸੀਜਨ ਅੱਗੇ ਨਹੀਂ ਜਾਣ ਦਿੱਤੀ। ਹਾਂ, ਉੱਥੇ ਐਂਬੂਲੈਂਸ ਹੁੰਦੀ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ, ਕੋਈ ਮੈਡੀਕਲ ਅਧਿਕਾਰੀ ਉੱਥੇ ਹੁੰਦੇ ਤਾਂ ਉਹ ਇਹ ਗੱਲ ਦੀ ਸਮਝ ਰੱਖਦੇ। ਪਰ ਜਦੋਂ ਤੁਹਾਡੇ ਨਾਲ ਕਨੈਕਟਡ ਬੰਦਾ, ਤੁਹਾਡੇ ਯਾਰ ਦੋਸਤ, ਉਹ ਇੰਨੀ ਡੂੰਘੀ ਸੋਚ ਨਹੀਂ ਸੋਚਦੇ। ਨਾਲੇ ਕੌਣ ਸੋਚਦਾ ਹੁੰਦਾ ਵੀ ਸਾਡੇ ਨਾਲ ਦਾ ਸਾਡੇ ਹੱਥਾਂ 'ਚੋਂ ਜਾ ਰਿਹਾ ਹੈ।
ਨਾਲੇ ਗੱਲ ਹੈ, ਉਹ ਇਹ ਪਹਿਲਾਂ ਬਿਆਨ ਮੈਂ ਵੀ ਸੁਣਿਆ ਸੀ, ਉਹ ਕਹਿੰਦੇ ਵੀ ਅਸੀਂ ਗੱਡੀ 'ਚ ਹੀ ਫਸਟ ਏਡ ਦੇ ਦਿੱਤੀ ਇਹਨੂੰ, ਹਸਪਤਾਲ ਦੇ ਵਿੱਚ ਗੱਡੀ 'ਚ ਫਸਟ ਏਡ ਦੇ ਦਿੱਤੀ ਉਹ ਫੋਰਟਿਸ ਲਿਆਉਣ ਤੋਂ ਪਹਿਲਾਂ। ਜੇ ਉਸ ਟਾਈਮ ਹੀ ਫਸਟ ਏਡ ਉਹਨੂੰ ਕਹਿ ਦਿੰਦੇ ਵੀ ਉਸ ਟਾਈਮ ਉਹਨੂੰ ਐਂਬੂਲੈਂਸ 'ਚ ਬਿਠਾਉਂਦੇ ਜਾਂ ਸਟ੍ਰੈਚਰ 'ਤੇ ਬਿਠਾ ਦਿੰਦੇ, ਕਿਤੇ ਨਾ ਕਿਤੇ ਜਿਹੜੇ ਮੈਡੀਕਲ ਮਾਹਿਰ ਆ ਉਹਨਾਂ ਕੋਲ ਵੀ ਗਲਤੀਆਂ ਹੋ ਗਈਆਂ।
ਜੇ ਦੀ ਸੱਟ ਹੁੰਦੀ ਆ, ਉਹ ਤਾਂ ਐਂਬੂਲੈਂਸ 'ਚ ਈਵਨ ਤੋਂ ਜਿੱਥੇ ਬੰਦਾ ਪਿਆ ਹੁੰਦਾ ਉੱਥੇ ਹੀ ਫਸਟ ਏਡ ਪਹਿਲਾਂ ਦੇਣੀ ਹੁੰਦੀ ਹੈ। ਜਦੋਂ ਤੁਸੀਂ ਚੱਕ ਕੇ ਬੰਦਾ ਬਿਠਾ ਹੀ ਲਿਆ, ਉਦੋਂ ਤੱਕ ਪਤਾ ਨਹੀਂ ਕੀ ਕੀ ਡੈਮੇਜ ਕਰ ਦੇਣਾ ਜਿਹੜੀਆਂ ਤੁਹਾਡੀਆਂ ਟੁੱਟੀਆਂ ਹੱਡੀਆਂ ਹੁੰਦੀਆਂ ਨੇ, ਹੈ ਨਾ। ਉਹਨੂੰ ਤਾਂ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ ਵੀ ਅਸੀਂ ਗੱਡੀ ਦੇ ਵਿੱਚ ਬਿਠਾ ਕੇ ਉਹਨੂੰ ਫਸਟ ਏਡ ਦਿੱਤਾ। ਫਸਟ ਏਡ ਤਾਂ ਤਾਂ ਦਿੰਦੇ ਜੇ ਉਦੋਂ ਪਹਿਲਾਂ ਉਹਨੂੰ ਦਿੰਦੇ, ਉਹਦੇ ਨਾਲ ਫੱਟੀਆਂ ਬੰਨ੍ਹਦੇ, ਜੋ ਵੀ ਆਪਾਂ ਨੂੰ ਪਹਿਲੀ ਗੱਲ ਸਕੂਲਾਂ ਕਾਲਜਾਂ 'ਚ ਹੀ ਬਥੇਰਾ ਕੁਛ ਸਿਖਾਇਆ ਜਾਂਦਾ ਹੁੰਦਾ ਆ। ਫਿਰ ਇਹਨਾਂ ਨੇ ਆਪਣੇ ਤਾਂ ਸ਼ਾਇਦ ਮੈਨੂੰ ਲੱਗਦਾ ਪੰਜਾਬ 'ਚ ਹੈਗੇ ਹੀ ਆ ਸੁਰੱਖਿਆ ਫੋਰਸ, ਮੈਨੂੰ ਸਮਝ ਨਹੀਂ ਲੱਗਦੀ, ਕਿਉਂਕਿ ਸਭ ਤੋਂ ਵੱਧ ਪੈਸਾ ਅਸੀਂ ਆਹ ਜਿਹੜੀ ਸਾਡੀਆਂ ਪ੍ਰਧਾਨ ਮੰਤਰੀ ਯੋਜਨਾ ਅਧੀਨ ਜਾਂਦੀਆਂ ਸੜਕਾਂ, ਉਹਨਾਂ 'ਤੇ ਹੀ ਖਰਚ ਕਰਦੇ ਹਾਂ। ਟੋਲ ਵੀ ਦਿੰਦੇ ਹਾਂ, ਪਹਿਲਾਂ ਗੱਡੀਆਂ 'ਤੇ ਟੈਕਸ ਦਿੰਦੇ ਹਾਂ, ਹੋਰ ਕਿੰਨੇ ਟੈਕਸ ਆ ਉਹ ਸਾਰੇ ਜਾਂਦੇ ਆ ਉੱਧਰ। ਪਤਾ ਨਹੀਂ ਉਹ ਕਿੱਥੇ ਵਰਤਦੇ ਨੇ, ਜੋ ਵਰਤਦੇ ਹੋਣ ਇਹੋ ਜਿਹੇ ਹਾਦਸੇ ਹੀ ਨਾ ਹੋਣ।
ਪਰਿਵਾਰ ਨਾਲ ਗੱਲ ਹੋਈ, ਪਰਿਵਾਰ ਇਹ ਕਹਿ ਰਿਹਾ ਸੀਗਾ ਵੀ ਕੁਛ ਉਹਨਾਂ 'ਚ ਮੂਵਮੈਂਟ ਸੀਗੀ 10 ਦਿਨਾਂ ਦੇ ਵਿੱਚ, ਕਿਉਂਕਿ ਹੁਣ ਉਹ ਪ੍ਰਾਈਵੇਟ ਹਸਪਤਾਲ 'ਤੇ ਵੀ ਸਵਾਲ ਚੱਕੇ ਜਾ ਰਹੇ ਆ, ਕਹਿ ਰਹੇ ਆ ਉਹਨਾਂ ਨੇ 10 ਦਿਨ ਜਿਹੜਾ ਹੈ ਉਹ ਵੈਂਟੀਲੇਟਰ 'ਤੇ ਰੱਖਿਆ, ਉਹ ਵੀ ਬੜੇ ਵੱਡੇ ਸਵਾਲ ਉੱਠਣ ਲੱਗ ਗਏ।
ਇਹਦੇ ਬਾਰੇ ਤਾਂ ਹੁਣ ਕੁਛ ਨਹੀਂ ਕਿਹਾ ਜਾ ਸਕਦਾ, ਇਹ ਤਾਂ ਜਿਹੜਾ ਚਲਿਆ ਗਿਆ ਸ਼ਾਇਦ ਉਹਨੂੰ ਪਤਾ ਆ, ਜਾਂ ਫਿਰ ਜਿਹੜੇ ਘਰ ਦੇ ਆ ਉਹਨਾਂ ਨੂੰ ਪਤਾ ਆ। ਤੁਹਾਡੇ ਮੇਰੇ ਵਰਗੇ ਜਿੰਨੇ ਮੂੰਹ ਉਨੀਆਂ ਗੱਲਾਂ ਨੇ, ਹੈ ਨਾ। ਇਹ ਤਾਂ ਹੁਣ ਉਹੀ ਜਾਣਦਾ ਆ ਜਾਂ ਰੱਬ ਜਾਣਦਾ ਆ ਵੀ ਕੀ ਚੱਲ ਰਿਹਾ ਸੀ ਅੰਦਰ। ਪਰ ਸਾਨੂੰ ਤਾਂ ਸਿਰਫ ਇੰਨਾ ਪਤਾ ਆ ਵੀ ਸਾਡੇ ਨਾਲ ਦਾ, ਸਾਡੇ ਵਿੱਚ ਬਹਿਣ ਉੱਠਣ ਵਾਲਾ, ਸਾਡੇ ਸਾਹਮਣੇ ਵੱਡਾ ਹੋਇਆ, ਸਾਡੇ ਸਾਹਮਣੇ ਪੁੰਗਰਿਆ, ਸਾਡਾ ਬਹੁਤ ਪਿਆਰਾ ਅਜ਼ੀਜ਼ ਦੋਸਤ ਸਾਡੇ ਚੋਂ ਚਲਿਆ ਗਿਆ।
ਯਾਦਾਂ ਤਾਂ ਸਾਰੀਆਂ ਯਾਦ ਆਉਂਦੀਆਂ ਹੀ ਹੋਣੀਆਂ ਜਿੱਦਾਂ।
ਇੱਕ ਇੱਕ ਪਲ ਅੱਖਾਂ ਥਾਣੀ ਦੀ, ਇੱਕ ਇੱਕ ਪਲ ਅੱਖਾਂ ਥਾਣੀ ਦੀ ਜਾ ਰਿਹਾ ਆ। ਕਿਵੇਂ ਉਹਨੇ ਟਿੱਚਰਾਂ ਕਰਨੀਆਂ, ਥੱਲੇ ਗੱਲ ਨਹੀਂ ਸੀ ਡਿੱਗਣ ਦਿੰਦਾ ਹੁੰਦਾ, ਆਪਦੇ ਕੋਲੋਂ ਕਰੈਕਟਰ ਸਿਰਜ ਲੈਣੇ, ਆਪਣੇ ਕੋਲੋਂ ਘੜਤਾਂ ਘੜ ਲੈਣੀਆਂ, ਹਾਸੇ ਤੋਂ ਬਗੈਰ ਦੂਜੀ ਕੋਈ ਕਦੇ ਗੱਲ ਹੀ ਨਹੀਂ ਸੀ ਕਰਦਾ, ਕਦੀ ਨਹੀਂ ਸੀ ਕਰਦਾ ਹੈਗਾ।
ਕੋਈ ਨਾ ਭੈਣ, ਮੈਂ ਇਹੀ ਕਹਾਂਗਾ ਵੀ ਪਰਿਵਾਰ ਭਾਣਾ ਮੰਨਣ ਦਾ ਬਲ ਬਖਸ਼ੇ, ਮੈਂ ਤਾਂ ਇਹੀ ਗੱਲ ਕਹਿ ਸਕਦਾ। ਤਾਂ ਇਸ ਮੌਕੇ 'ਤੇ ਕੀ ਸਵਾਲ ਕਰੀਏ, ਪਰ ਇਹ ਗੱਲ ਆ, ਮੈਂ ਸ਼ੁਰੂਆਤ ਤੋਂ ਇਹ ਗੱਲ ਕਹਿ ਰਿਹਾ, ਜਿਹੜੀਆਂ ਜਿਹੜੀਆਂ ਇਸ ਕੇਸ 'ਚ ਗਲਤੀਆਂ ਹੋਈਆਂ ਉਹ ਤੁਹਾਡੇ ਮੂਹਰੇ ਅਸੀਂ ਦੱਸਦੇ ਰਹਾਂਗੇ, ਉਜਾਗਰ ਕਰਦੇ ਰਹਾਂਗੇ, ਤਾਂ ਜੋ ਪੰਜਾਬ ਦਾ ਕੋਈ ਹੋਰ ਨੌਜਵਾਨ ਨਾ ਚਲਾ ਜਾਵੇ। ਰਾਜਵੀਰ ਸਾਡੇ 'ਚ ਨਹੀਂ ਰਿਹਾ ਅਤੇ ਕਿਸੇ ਹੋਰ ਨਾਲ ਨਾ ਹੋ ਜੇ। ਉਹਨੂੰ ਤਾਂ ਅਸੀਂ ਬਚਾ ਨਹੀਂ ਸਕੇ, ਪਰ ਹਾਂ ਸ਼ਾਇਦ ਹੋਰ ਜਾਨਾਂ ਅਸੀਂ ਬਚਾ ਲਈਏ। ਪਾਲਸਮਾ ਮੇਰੇ ਨਾਲ ਮੌਜੂਦ ਆ। ਬਾਈ ਜੀ, ਇਸ ਮੌਕੇ 'ਤੇ ਨਾ ਸਵਾਲ ਮੁੱਕ ਜਾਂਦੇ ਆ, ਪਰ ਰਾਜਵੀਰ ਦੇ ਕੇਸ 'ਚ ਨਾ ਸਵਾਲ ਪੁੱਛਣੇ ਵੀ ਬਹੁਤ ਜ਼ਰੂਰੀ ਹੋ ਜਾਂਦੇ ਨੇ, ਕਿਉਂਕਿ ਰਾਜਵੀਰ ਸ਼ਾਇਦ ਅੱਜ ਜਿਉਂਦਾ ਹੁੰਦਾ ਜੇ ਉਸ ਸਮੇਂ ਰੋਡ 'ਤੇ ਉਹ ਉਸਾਨ ਨਾਲ ਲੜਦੇ ਹੁੰਦੇ, ਜੇ ਉਹਨੂੰ ਫਸਟ ਏਡ ਮਿਲੀ ਹੁੰਦੀ। ਹੋਰ ਵੀ ਕਿੰਨੀਆਂ ਗੱਲਾਂ ਨੇ। ਸਭ ਤੋਂ ਵੱਡੀ ਗੱਲ ਸੱਭਿਆਚਾਰ ਦੀ ਗੱਲ ਉਹੀ ਕਰਦਾ ਸੀ, ਸੱਭਿਆਚਾਰ ਦੀ ਗੱਲ ਸਟੇਜ 'ਤੇ ਤੁਸੀਂ ਕਰਦੇ ਸੀ। ਲੱਗਦਾ ਵੀ ਕਿਸੇ ਤਰੀਕੇ ਬਚਾਇਆ ਜਾ ਸਕਦਾ ਸੀ?
ਬਚਾਇਆ ਜਾ ਸਕਦਾ ਸੀਗਾ ਸ਼ਾਇਦ। ਮੈਨੂੰ ਲੱਗਦਾ ਜਦੋਂ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਸੀ, ਜਿਹੜਾ ਉਹ ਸਮਾਂ ਵਿੱਚ ਗੈਪ ਪਿਆ ਨਾ, ਸ਼ਾਇਦ ਜੇ ਉੱਥੋਂ ਦੇ ਡਾਕਟਰ ਉਹਨਾਂ ਨੂੰ ਸਹੀ ਫਸਟ ਏਡ ਦੇ ਕੇ, ਸਹੀ ਤਰੀਕੇ ਦੇ ਨਾਲ ਟਰੀਟ ਦੇ ਕੇ ਉੱਥੇ ਤੱਕ ਪਹੁੰਚਦੇ ਤਾਂ ਸ਼ਾਇਦ ਇਹ ਘਟਨਾ ਨਾ ਵਾਪਰਦੀ, ਹੈ ਨਾ। ਅਤੇ ਉਹਨਾਂ ਦਾ ਦੇਰੀ ਨਾਲ ਇੱਥੇ ਮੋਹਾਲੀ ਆਉਣਾ ਜਾਂ ਉਹ ਜੋ ਉੱਥੋਂ ਦੇ ਮੌਜੂਦਾ ਡਾਕਟਰਾਂ ਨੇ ਉਹਨਾਂ ਨੇ ਸਹੀ ਫਸਟ ਏਡ ਨਹੀਂ ਦਿੱਤੀ, ਹੈ ਨਾ। ਅਤੇ ਜੇ ਸ਼ਾਇਦ ਉਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ, ਉਹ ਡਾਕਟਰ ਉਹਨਾਂ ਨੂੰ ਕੋਲਰ ਲਾ ਕੇ ਭੇਜ ਦਿੰਦੇ ਜਾਂ ਸਹੀ ਫਸਟ ਏਡ ਜਾ ਕੇ ਭੇਜਦੇ, ਸ਼ਾਇਦ ਹੋ ਸਕਦਾ ਰਾਜਵੀਰ ਦਾ ਅੱਜ ਦਾ ਦਿਨ ਨਾ ਦੇਖਣਾ ਪੈਂਦਾ। ਪਰ ਬਹੁਤ ਦੁਖਦਾਇਕ ਸ਼ਬਦ ਨਹੀਂ ਹੈਗੇ ਹੁਣ ਬੋਲਣ ਦੇ ਲਈ ਵੀ ਅਸੀਂ ਉਹਨਾਂ ਲਈ ਕੀ ਬੋਲੀਏ।
ਹੈ ਨਹੀਂ ਲੱਗਦਾ ਵੀ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਜਿਹੜੇ ਨੇ ਜਾਂ ਪੰਜਾਬ ਦੀ ਗੱਲ ਕਰਨ ਵਾਲੇ ਜਿਹੜੇ ਕਲਾਕਾਰ ਆ, ਉਹ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਹੋਵੇ, ਭਾਵੇਂ ਉਹ ਜਸਵਿੰਦਰ ਭੱਲਾ ਸਾਹਿਬ ਦੀ ਗੱਲ ਹੋਵੇ, ਭਾਵੇਂ ਹੁਣ ਰਾਜਵੀਰ ਜਵੰਦਾ। ਮਤਲਬ ਇਹਦਾ ਤਾਂ ਸੋਚ ਵੀ ਨਹੀਂ ਸਕਦੇ ਸੀ। ਮੈਨੂੰ ਅੱਜ ਵੀ ਯਾਦ ਹੈ, ਸਟੇਜ 'ਤੇ ਖੜ੍ਹਿਆ ਇਸਨੇ ਇੱਕ ਗੱਲ ਕਹੀ ਸੀ, ਕਹਿੰਦੇ ਮੈਂ ਆਪਣੀ ਸਟੇਟ ਤੋਂ ਬਾਹਰ ਗਿਆ, ਕਿੱਥੇ ਗਿਆ ਅਤੇ ਉਹ ਬੰਦੇ ਨੂੰ ਮੈਂ ਸਿੱਧੂ ਮੂਸੇਵਾਲੇ ਦਾ ਨਾਮ ਲਿਆ ਅਤੇ ਉਹ ਕਹਿੰਦਾ ਹਾਂ ਮੈਂ ਸਿੱਧੂ ਮੂਸੇਵਾਲੇ ਨੂੰ ਜਾਣਦਾ। ਇੱਕ ਕਲਾਕਾਰ ਇੱਕ ਦੂਜੇ ਕਲਾਕਾਰ ਲਈ ਇੰਨੀ ਗੱਲ ਕਹਿਣਾ ਬੜੀ ਵੱਡੀ ਗੱਲ ਹੁੰਦੀ।
ਰਾਜਵੀਰ ਦੇ ਵਿੱਚ ਇਹ ਬਹੁਤ ਵੱਡਾ ਗੁਣ ਸੀਗਾ, ਉਹ ਹਮੇਸ਼ਾ ਹੀ ਸਾਰਿਆਂ ਦਾ ਸਤਿਕਾਰ ਕਰਦੇ ਸੀ। ਉਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਉੱਚਾ ਨਹੀਂ ਸਮਝਿਆ ਸੀ। ਅਸੀਂ ਹਰ ਦੂਜੇ ਤੀਜੇ ਸ਼ੋਅ 'ਚ ਇਕੱਠੇ ਹੁੰਦੇ ਸੀ। ਬਹੁਤ ਨਿਮਰਤਾ ਸੀ ਉਹਨਾਂ ਵਿੱਚ, ਬਹੁਤ ਝੁੱਕ ਕੇ ਮਿਲਦੇ ਸੀਗੇ ਅਤੇ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀਗਾ ਉਹ। ਮੇਰੇ ਨਾਲ ਤਾਂ ਬਹੁਤ ਵੱਡੀਆਂ ਵੱਡੀਆਂ ਯਾਦਾਂ ਉਹਨਾਂ ਦੇ ਜੁੜੀਆਂ ਹੋਈਆਂ ਨੇ। ਅਸੀਂ ਬਹੁਤ ਸਟੇਜਾਂ ਸ਼ੇਅਰ ਕਰੀਆਂ ਨੇ, ਬਹੁਤ ਜ਼ਿਆਦਾ ਸਟੇਜਾਂ। ਹੁਣ ਵੀ ਸਾਡਾ ਇੱਕ ਆਸਟ੍ਰੇਲੀਆ ਦੇ ਵਿੱਚ ਪਲਾਨ ਬਣ ਰਿਹਾ ਸੀਗਾ, ਹੈ ਨਾ। ਹਮੇਸ਼ਾ ਹੀ ਬਾਈ ਜੀ ਨੂੰ ਕਹਿੰਦੇ ਸੀ, ਬਾਈ ਆਪਾਂ ਇਕੱਠੇ ਚੱਲਾਂਗੇ। ਤਾਂ ਪੰਜਾਬ ਦੇ ਵਿੱਚ ਵੀ ਅਤੇ ਆਊਟ ਆਫ ਸਟੇਟ ਦੇ ਵਿੱਚ ਅਸੀਂ ਬਹੁਤ ਸਾਰੀਆਂ ਅਣਗਿਣਤ ਸਟੇਜਾਂ ਸ਼ੇਅਰ ਕੀਤੀਆਂ ਸੀ ਮੈਂ ਅਤੇ ਬਾਈ ਨੇ, ਅਤੇ ਬੜੀ ਚੜ੍ਹਦੀ ਕਲਾ ਵਾਲਾ ਸੀ ਸੱਚੀ। ਅੱਜ ਉਹਦੇ ਤੁਰ ਜਾਣ ਦੀ ਖਬਰ ਸੁਣ ਕੇ ਨਾ ਕਾਲਜੇ ਨਿਕਲ ਗਿਆ ਅਤੇ ਮਤਲਬ ਕੋਈ ਸ਼ਬਦ ਨਹੀਂ ਹੈਗੇ ਵੀ ਕੁਛ ਬੋਲੀਏ ਉਹਨਾਂ ਦੇ ਲਈ।
ਆਪਣੀ ਦਸਤਾਰ, ਪੰਜਾਬੀ ਪਹਿਰਾਵਾ, ਮਤਲਬ ਇਹ ਸਟੇਜ ਜਿਸ ਦੇਖਣੀ ਆ ਨਾ ਵੀ ਕਲਾਕਾਰ ਜਿਹਦੇ ਤੋਂ ਦੂਰ ਹੁੰਦੇ ਜਾ ਰਹੇ ਸੀ, ਉਹਨੇ ਉਹੀ ਚੀਜ਼ ਪ੍ਰਮੋਟ ਕੀਤੀ। ਦਸਤਾਰ ਹੋ ਗਿਆ, ਉਹ ਸੋਹਣਾ ਪਹਿਰਾਵਾ ਹੋ ਗਿਆ, ਜੇ ਸਟੇਜ ਮਾਡਰਨ ਸਟੇਜ ਹੋਣੀ ਕੋਈ ਤਾਂ ਉਸੇ ਤਰੀਕੇ ਦਾ ਕੋਟ ਪੈਂਟ ਸੂਟ ਪਾ ਕੇ, ਅਤੇ ਹਮੇਸ਼ਾ ਕਹਿੰਦਾ ਸੀਗਾ ਵੀ ਮੇਰੀ ਇਹ ਕਲਾ ਵੀ ਮੈਂ ਇਹਦੇ 'ਤੇ ਪੂਰਾ ਤਿਆਰ ਹੋ ਕੇ ਜਾਣਾ, ਮੈਂ ਉਹਨਾਂ ਸਿੰਗਰਾਂ 'ਚੋਂ ਨਹੀਂ ਆ ਜਿਹੜੇ ਨਿੱਕਰ ਪਾ ਕੇ ਸਟੇਜ 'ਤੇ ਪਹੁੰਚ ਜਾਣ।
ਉਹ ਸਾਡੀ ਦਸਤਾਰ ਨੂੰ ਪ੍ਰਮੋਟ ਕਰਦੇ ਸੀ, ਸਾਡੀ ਸਾਫ਼ ਸੁਥਰੀ ਗਾਇਕੀ ਨੂੰ ਪ੍ਰਮੋਟ ਕਰਦੇ ਸੀਗੇ ਅਤੇ ਉਹਨਾਂ ਨੇ ਕਦੇ ਵੀ, ਤੁਸੀਂ ਦੇਖਿਆ ਹੋਣਾ, ਜਿੰਨੇ ਮਰਜ਼ੀ ਸ਼ੋਅ ਉਹਨਾਂ ਦੇ ਦੇਖ ਲਓ, ਉਹਨਾਂ ਨੇ ਪ੍ਰੋਪਰ ਪੰਜਾਬੀ ਪਹਿਰਾਵੇ 'ਚ ਪੂਰੀ ਸੋਹਣੀ ਦਸਤਾਰ ਸਜਾ ਕੇ ਸਟੇਜ ਦੇ ਉੱਤੇ ਚੜ੍ਹਨਾ ਅਤੇ ਪੰਜਾਬੀਅਤ ਦੀ ਹੀ ਗੱਲ ਕਰਨੀ। ਕਦੇ ਉਹਨਾਂ ਨੇ ਪੰਜਾਬੀਅਤ ਤੋਂ ਬਾਹਰ ਦੀ ਗੱਲ ਨਹੀਂ ਕਰੀ। ਸੋ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀਗਾ।
ਇੱਕ ਇਹ ਵੀ ਗੱਲ ਆ, ਗੀਤ ਉਹਦੇ ਬੜੇ ਘੱਟ ਗਾਇਕ ਹੁੰਦੇ ਆ ਜਿਨ੍ਹਾਂ ਦੇ ਗੀਤ ਨਾ ਫੈਮਿਲੀ ਸੁਣਨ ਵਾਲੇ ਹੁੰਦੇ ਆ। ਸਾਨੂੰ ਮਨ ਦੁਖਦਾ ਸਾਡਾ ਵੀ ਵੀ ਅੱਜ ਉਹਦੇ ਮੈਂ ਤਸਵੀਰ ਦੇਖ ਰਿਹਾ ਸੀ ਵੀ ਡਿਫੈਂਡਰ ਫੋਰਚੂਨਰ ਚਲਾਉਣ ਵਾਲਾ ਰਿਹਾ ਹੀ ਨਹੀਂ, ਕਮਾਉਣ ਵਾਲਾ ਰਿਹਾ ਹੀ ਨਹੀਂ।
ਬਹੁਤ ਬਸ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਪਰਿਵਾਰ ਦੇ ਉੱਤੇ ਬਹੁਤ ਵੱਡਾ ਪਹਾੜ ਟੁੱਟਿਆ ਗਾ। ਪਤਾ ਨਹੀਂ ਪਰਮਾਤਮਾ ਬੱਚਿਆਂ ਦੀਆਂ ਦੁਆਵਾਂ ਸੁਣ ਲੈਂਦਾ, ਬੱਚਿਆਂ ਵਾਲੇ ਦੀਆਂ ਅਰਦਾਸਾਂ ਸੁਣ ਲੈਂਦਾ, ਉਹਦੀ ਮਾਂ ਦੀਆਂ ਅਰਦਾਸਾਂ ਸੁਣ ਲੈਂਦਾ। ਕਰੋੜਾਂ ਲੋਕਾਂ ਨੇ ਅਰਦਾਸਾਂ ਕਰੀਆਂ ਨੇ, ਕਿਸੇ ਦੀ ਅਰਦਾਸ ਸਵੀਕਾਰ ਨਹੀਂ ਹੋਈ। ਸੋ ਕੋਈ ਸ਼ਬਦ ਨਹੀਂ ਹੈਗੇ, ਬਸ ਹੁਣ ਕੀ ਕਹੀਏ ਬਸ।